10 ਵਜੇ ਇਹ ਨਾਮ ਮਰਾ ਰੇਸ਼ਮ ਜੀ ਆਮਦਾਵਾ ਤੋਂ ਗੱਡੀ ਭਰ ਕੇ ਆਉਂਦਾ ਜੀ ਅੱਗੇ ਕਾਰ ਆ ਗਈ ਕਾਰ ਤੋਂ ਬਚਾਉਂਦਾ ਬਚਾਉਂਦੇ ਬ੍ਰੇਕ ਮਾਰੀ ਆ ਬ੍ਰੇਕ ਗੱਡੀ ਨੇ ਕਰੈਕਟਰ ਸੈਟ ਹੈ ਗੱਡੀ ਪਲਟ ਗਈ ਡਰਾਈਵਰ ਸਾਈਡ ਤੇ ਮੈਂ ਤਾਂ ਲੰਮੇ ਪਿਆ ਡਰਾਈਵਰ ਗੱਡੀ ਚਲਾਉਂਦਿਆ ਸੀ ਜਦੋਂ ਕਾਰ ਅੱਗੇ ਆਈ ਚਾਣਕ ਇਹਨੇ ਬ੍ਰੇਕ ਮਾਰੀ ਆ ਕਾਰ ਨੂੰ ਬਚਾਉਂਦਾ ਬਚਾਉਂਦੇ ਆ ਗੱਡੀ ਪਲਟ ਗਈ ਜੀ ਲੱਦਿਆ ਸੀ ਤਾਂ ਟਮਾਟਰ ਭਰੇ ਜੀ ਜੰਮੂ ਜਾਣਾ ਜੀ ਇਹ 4 ਵਜੇ ਦੀ ਮੰਡੀ ਤੇ 10 ਵਜੇ ਦੀ ਘਟਨਾ ਹੋਈ ਹੈ ਜੀ ਮੈਂ ਅਮદાવાદ ਤੋਂ ਉਤਰਿਆ ਜੀ ਜਰਗਾਤ ਤੋਂ ਇਹ ਕਿੰਨਾ ਨੁਕਸਾਨ ਹੋ ਗਿਆ ਜੀ ਨੁਕਸਾਨ 4-5 ਲੱਖ ਰੁਪਏ ਦਾ ਹੋ ਗਿਆ ਜੀ ਜਾਨੀ ਜਿੰਮੇ ਚਾਹਿਆ ਨਹੀਂ ਨੁਕਸਾਨ ਨਹੀਂ ਜਾਨ ਬਚਾਅ ਹੋ ਗਿਆ ਜੀ ਛੱਟਾਂ ਮੜੀਆਂ ਮੋੜ ਲੱਗੀਆਂ ਜੀ ਕਿਹੜਾ ਗੱਡੀ ਗੱਡੀ ਰਲ ਮਚਾਈ ਗੱਡੀ ਰਿੱਛ ਗਈ ਉਹ ਗੱਡੀ ਨਿਕਲ ਗਈ ਉਦੋਂ ਜੀ ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ ਗੱਡੀ ਡੱਕੀ ਨਹੀਂ ਉਹਨੇ ਤੇ ਇਹਨਾਂ ਉਹਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਜਾਨੀ ਨਿਸਕਾਣ ਆਪਣੀ ਗੱਡੀ ਦਾ ਹੋ ਗਿਆ ਜੀ ਉਹ ਗੱਡੀ ਵਾਲਾ ਚਲ ਗਿਆ ਜੀ ਹਾਂਜੀ ਹਾਂਜੀ ਮਾਲਕਾਂ ਨੂੰ ਫੋਨ ਕੀਤਾ ਜੀ ਮਾਲਕ ਹਰੀ ਗਿਆਂਦੇ ਜੀ ਕਾਰਵਾਈ ਅਜੇ ਪੁਲਸ ਵਾਲਾ ਕੋਈ ਵਪਾਰੀ ਆਉਂਦਾ ਮਾਲ ਲੈ ਕੇ ਮੋਹਾਂ ਦੇ ਪਲਟੇ ਕਰਾਂ ਇੱਕ ਪੁਲਸ ਵਾਲੀ ਕਾਰਵਾਈ ਕੋਈ ਨਹੀਂ ਹੋਈ ਜੀ ਇਹ ਲਿਖ ਲਿਆ ਉਹਨਾਂ ਸਰ ਆ ਦਾ ਬਿਆਨ ਪੇਨ ਉਹਨਾਂ ਨੇ ਲਿਖਿਆ ਜੀ ਗੱਡੀ ਨੰਬਰ ਸਾਰਾ ਗੱਡੀ ਦਾ ਨੰਬਰ ਨੰਬਰ ਉਹਨਾਂ ਲਿਖਾਤਾ ਹੈ ਇਹਨਾਂ ਨੇ ਜੀ ਇਸ ਵਕਤ 10 ਵਜੇ ਦੀ ਗੱਲ ਹੈ ਜੀ। ਕਿਸ ਤਰ੍ਹਾਂ ਵਾਪਰੇ ਕੀ ਗੱਲ ਹੋਈ? ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਗੱਡੀ। ਇਹਦੇ ਗਾੜੀ ਛੋਟੀ ਕਾਰ ਆ ਗਈ ਤੇ ਜਕਦਮ ਇਹਨੂੰ ਬ੍ਰੇਕ ਲਾਉਣੀ ਪਈ। ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡਾਇਵੈਡਰ ਤੇ ਗੱਡੀ ਚਾੜਤੀ ਜੇ ਨਾ ਚਾੜਦਾ ਤੋ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ। ਉਹਨਾਂ ਨੂੰ ਬਚਾਉਣ ਲਈ ਇਹਨੇ ਡਾਇਵੈਡਰ ਤੇ ਜਾੜੀ ਗੱਡੀ। ਕਾਰ ਦਾ ਬਦਲ ਕਹੋ ਜੀ। ਕਾਰ ਦਾ 6 ਨੰਬਰ ਸੀਗਾ ਪੀਵੀ06 ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਣੇ ਕਿੰਨੇ ਬੰਦੇ ਸਵਾਰ ਹੀ ਕਾਰ ਚ ਕਾਰ ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ ਹੈ ਪਤਾ ਲੱਗਾ ਕਾਰ ਕਿੱਧਰ ਨੂੰ ਗਈ ਹੈ ਜੀ ਕਾਰ ਇਧਰੋਂ ਗੁਰਦਾਸਪੁਰ ਨੂੰ ਗਈ ਹੈ ਫਿਲਹਾਲ ਜਿਹੜੀ ਆਵਾਜ਼ ਆਈ ਹੈ ਪ੍ਰਭਾਵ ਤੋਰੀ ਉਧਰ ਦਿੱਤਾ ਜਾ ਰਿਹਾ ਨਹੀਂ ਆਵਾਜ਼ ਆਈ ਤੇ ਚੁੱਕ ਕੇ ਸਾਈਡ ਤੇ ਕਰਤੇ ਆ ਹੁਣ ਤੇ ਚੱਲਣ ਡੈ ਭੀ ਆ ਕੋਈ ਗੱਲ ਨਹੀਂ ਆ ਰਹੀ ਕ੍ਰੇਨ ਵਗਰਾ ਭਗਾਈ ਨਹੀਂ ਚੁਕਾਉਣ ਵਾਲਾ ਸਮਾਂ ਡੇ ਨੇ ਕਰਨਾ ਆ ਜਾਂਦੀ ਹੈ ਫਿਰ ਕਰ ਲੈਨੇ